ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ, ਰੱਬ ਅੱਗੇ ਦੁਆ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅ, ਤਾਂ ਦੋਸਤੋ, ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, P B C Punjab YouTube, sorry, Facebook ਤੇ Instagram, P B C Punjabi YouTube ਤੇ, ਤੁਹਾਡਾ ਅਖਬਾਰ YouTube, Facebook, Instagram, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਅਤੇ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਬੈਲ ਆਈਕਨ ਦਾ ਬਟਨ ਹੈ ਜਿਹੜਾ, ਉਹ ਜ਼ਰੂਰ ਦੱਬੋ। ਤੁਹਾਡਾ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ, ਤੁਹਾਡਾ ਇੱਕ ਚੱਕਿਆ ਹੋਇਆ ਕਦਮ ਸਾਡੇ ਅ, ਲਈ ਜਿਹੜਾ ਹੈਗਾ ਉਹ ਕਰੋੜਾਂ ਦਾ ਕੰਮ ਕਰੇਗਾ। ਅ, ਤਾਂ ਦੋਸਤੋ, ਹੁਣ ਜਿਹੜੀ ਤਾਜ਼ੀ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਇਹ ਬਰਨਾਲਾ ਦੀ ਟਰੱਕ ਯੂਨੀਅਨ ਦੇ ਨਾਲ ਬਣਿਆ ਹੋਇਆ ਮਸਲਾ ਹੈ, ਜਿਸ ਦੇ ਵਿੱਚ ਬਰਨਾਲਾ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਨ੍ਹਾਂ ਦੇ ਵੱਲੋਂ ਅ, ਦੋਸ਼ ਲਾਏ ਗਏ ਹਨ ਕਿ ਬਰਨਾਲਾ ਤੋਂ ਟਰੱਕ ਯੂਨੀਅਨ ਦੇ ਪ੍ਰਧਾਨ ਹੈਗੇ ਜਿਹੜੇ ਹਰਦੀਪ ਸਿੰਘ ਸਿੱਧੂ, ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੈਗੇ ਆ ਤੇ ਬਰਨਾਲਾ ਅ, ਦੇ ਸਾਬਕਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਸੰਗਰੂਰ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਦੇ ਕਾਫੀ ਕਰੀਬੀ ਹੈ, ਉਹਨਾਂ ਦੇ ਵੱਲੋਂ ਟਰੱਕ ਯੂਨੀਅਨ ਦੀ ਅੱਧਾ ਏਕੜ ਤੋਂ ਵੱਧ ਜਗ੍ਹਾ, ਜੋ ਕਿ ਰਾਏਕੋਟ ਰੋਡ ਤੇ ਓਸਵਾਲ ਕਲੋਨੀ ਦੇ ਬਿਲਕੁਲ ਸਾਹਮਣੇ ਪਈ ਸੀ, ਜਿੱਥੇ ਕਿ ਟਰੱਕ ਯੂਨੀਅਨ ਦਾ ਕੰਡਾ ਲੱਗਿਆ ਹੋਇਆ ਸੀਗਾ, ਅ, ਅ, ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜੋ ਐਮਐਲਏ ਬਰਨਾਲਾ ਦੇ, ਉਹਨਾਂ ਦੇ ਕਹੇ ਮੁਤਾਬਕ ਜਿਸ ਜਗ੍ਹਾ ਦੀ ਕੀਮਤ ਅੱਜ ਕਰੋੜਾਂ ਰੁਪਏ ਹੈਗੀ ਹੈ, ਉਸ ਨੂੰ ਮਹਿਜ ਪੈਂਹਠ ਸੌ ਰੁਪਏ ਅ, ਪਟਾਨਾਮਾ ਠੇਕੇ ਤੇ ਜਿਹੜਾ ਵੀਹ ਸਾਲਾਂ ਲਈ ਦੇ ਵੀਹ ਸਾਲਾਂ ਦੇ ਲਈ ਇੱਕ ਮਹਿਲਾ ਨੂੰ ਹੈ ਜਿਹੜਾ ਦੇ ਦਿੱਤਾ ਗਿਆ ਹੈਗਾ। ਇਸ ਪੂਰੇ ਮਾਮਲੇ ਦੇ ਵਿੱਚ ਅ, ਜੋ ਕਾਲਾ ਢਿੱਲੋਂ ਹੈਗੇ ਆ, ਉਹਨਾਂ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦੇ ਹੋਏ ਇਹ ਦੋਸ਼ ਲਾਏ ਹਨ ਅ, ਕਿ ਬਰਨਾਲਾ ਦੀ ਅ, ਟਰੱਕ ਯੂਨੀਅਨ, ਜਿਸ ਤੇ ਸੱਤਾ ਧਿਰ ਕਾਬਜ ਹੈਗੀ ਹੈ, ਉਸ ਦੇ ਪ੍ਰਧਾਨ ਨੇ ਜਿਹੜੇ ਹਰਦੀਪ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਬਰਨਾਲਾ ਦੇ ਸ਼੍ਰੀ ਗੁਰੂ ਰਵਿਦਾਸ ਚੌਂਕ, ਆਈਟੀਆਈ ਚੌਂਕ ਹੈ ਜਿਹੜਾ, ਉਸ ਤੋਂ ਬਰਨਾਲਾ ਰਾਏਕੋਟ ਰੋਡ ਤੇ ਓਸਵਾਲ ਟਾਊਨਸ਼ਿਪ ਦੇ ਬਿਲਕੁਲ ਸਾਹਮਣੇ ਅ, ਟਰੱਕ ਯੂਨੀਅਨ ਦਾ ਇੱਕ ਧਰਮਕੰਡਾ ਵੀ ਜਿਸ ਦੇ ਵਿੱਚ ਲੱਗਿਆ ਹੋਇਆ ਸੀ, ਅ, ਉਹ ਜਗ੍ਹਾ ਹੈ ਜਿਹੜੀ ਉਹ ਮਹਿਜ ਪੈਂਹਠ ਸੌ ਰੁਪਏ ਅ, ਪਟਾਨਾਮਾ ਵੀਹ ਸਾਲਾਂ ਦੇ ਲਈ ਇੱਕ ਮਹਿਲਾ ਨੂੰ ਦੇ ਦਿੱਤੀ ਗਈ ਹੈ। ਇਸ ਮੌਕੇ ਅ, ਬਰਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜਿਹੜੇ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਟਰੱਕ ਆਪਰੇਟਰਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਅ, ਕਿ ਯੂਨੀਅਨ ਤੇ ਕਾਬਜ ਸੱਤਾਧਾਰੀ ਧਿਰ ਦੇ ਵੱਲੋਂ ਜਗ੍ਹਾ ਆਪਣੇ ਚਹੇਤਿਆਂ ਨੂੰ ਵੇਚਣ ਦੀ ਯੋਜਨਾ ਬਣਾਈ ਜਾ ਰਹੀ ਹੈ, ਜਿਸ ਦੀ ਮੰਗ ਹੈ ਜਿਹੜੀ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਕੀਤੀ ਗਈ ਸੀ। ਪਰ ਇਸ ਮੌਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਇਹ ਵੀ ਕਹਿਣਾ ਹੈਗਾ ਕਿ ਉਸ ਤੋਂ ਪਹਿਲਾਂ ਹੀ ਇਸ ਦਾ ਪਟਾਨਾਮਾ ਜਿਹੜੀ ਜਗ੍ਹਾ ਦਾ, ਉਹ ਅ, ਜੋ ਕਾਬਜ਼ ਧਿਰ ਸ- ਹੈਗੀ ਹੈ ਟਰੱਕ ਯੂਨੀਅਨ ਤੇ, ਉਹਨਾਂ ਦੇ ਵੱਲੋਂ ਮਹਿਲਾ ਦੇ ਨਾਮ ਕਰਵਾ ਦਿੱਤਾ ਗਿਆ ਸੀ। ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਹੈ ਜਿਹੜੇ, ਉਹਨਾਂ ਦੇ ਵੱਲੋਂ ਇਹ ਅ, ਪ੍ਰਸ਼ਨ ਹੈ ਜਿਹੜਾ ਉਹ ਅ, ਸੱਤਾਧਾਰੀ ਅ, ਜੋ ਪਾਰਟੀ ਹੈ ਉਸ ਤੇ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਕਰੋੜਾਂ ਰੁਪਏ ਦੀ ਜਗ੍ਹਾ ਹੈ ਜਿਹੜੀ ਉਹ ਮਹਿਜ ਪੈਂਹਠ ਸੌ ਰੁਪਏ ਅ, ਜੋ ਵੀਹ ਸਾਲਾਂ ਦਾ ਪਟਾ ਹੈ ਜਿਹੜਾ ਮਹਿਲਾ ਨੂੰ ਦੇ ਦਿੱਤਾ ਗਿਆ ਤੇ।